ਇਹ ਬਈ ਲੈ ਵੀ ਕਾਲਿਆ, ਕੀ ਹਾਲ ਚਾਲ ਈ? ਆ ਬੈਠੇ ਮੇਰੇ ਭਰਾ, ਆ ਵੇ ਕੋਠੀ ਬਣਾਉਣ ਲੱਗਾ ਜੋਬਨ, ਇਹਨਾਂ ਕੋਠੇ ਢਾਹ ਤੇ ਈ ਸਾਡੇ ਬੁੱਢੇ ਦੇ ਬਣਾਏ, ਵੇਖ ਲਾ। ਇਹ ਕਾਲਿਆ, ਤੈਨੂੰ ਇੱਕ ਸ਼ੇਅਰ ਸੁਣਾਉਨੇ ਆਂ। ਕਹਿੰਦੇ, ਖੋਹ ਕੇ ਖਾਈਏ, ਖੋਹ ਕੇ ਖਾਈਏ ਰੱਜ ਨਹੀਂ ਹੁੰਦਾ, ਖੋਹ ਕੇ ਖਾਈਏ ਰੱਜ ਨਹੀਂ ਹੁੰਦਾ, ਨੰਗਾ ਪਿੰਡਾ ਕੱਜ ਨਹੀਂ ਹੁੰਦਾ। ਖੋਹ ਕੇ ਖਾਈਏ ਰੱਜ ਨਹੀਂ ਹੁੰਦਾ, ਨੰਗਾ ਪਿੰਡਾ ਕੱਜ ਨਹੀਂ ਹੁੰਦਾ। ਹੱਕ ਮਾਰ ਕੇ ਜੇ ਮੱਕੇ ਜਾਈਏ, ਹੱਕ ਮਾਰ ਕੇ ਜੇ ਮੱਕੇ ਜਾਈਏ, ਪੈਂਡਾ ਹੁੰਦਾ ਹੱਜ ਨਹੀਂ ਹੁੰਦਾ, ਪੈਂਡਾ ਹੁੰਦਾ ਹੱਜ ਨਹੀਂ ਹੁੰਦਾ। ਗੱਲ ਇਹ ਆ ਵੀ ਕਿਸੇ ਦਾ ਹੱਕ ਮਾਰ ਕੇ ਨਾ ਜਾਓ। ਗੁਰਦੁਆਰੇ ਜਾਣ ਦਾ ਕੋਈ ਫਾਇਦਾ ਨਹੀਂ ਜੇ ਹੱਕ ਮਾਰਿਆ ਨਾ, ਪੈਸੇ ਚੜ੍ਹਾਉਣ ਦਾ ਕੋਈ ਫਾਇਦਾ ਨਹੀਂ, ਕੋਈ ਲੰਗਰ ਲਾਏ ਦਾ ਫਾਇਦਾ ਨਹੀਂ ਜੇ ਕਿਸੇ ਦਾ ਹੱਕ ਹੀ ਮਾਰ ਲਿਆ। ਤੁਸੀਂ ਆਪਣੀ ਮਿਹਨਤ ਕਰਦੇ ਆ, ਕਿੱਡੀ ਵਧੀਆ ਗੱਲ ਵਾ, ਮਿਹਨਤ ਕਰਨ ਡਏ, ਨਿਆਣੇ ਪਾਲਣ ਡਏ ਆ ਨਾ, ਇਹ ਸਮਝੋ ਤੁਸੀਂ ਗੁਰਦੁਆਰੇ ਹੀ ਜਾਣ ਡਏ ਆ। ਜਿਹੜੇ ਨਿਆਣੇ ਅੱਜ ਕੱਲ੍ਹ ਠੰਡ ਤੋਂ ਬਚੇ, ਮਾਂ ਠੰਡ ਤੋਂ ਬਚੀ ਆ, ਉਹ ਚੰਗੀ ਗੱਲ ਵਾ, ਮਾੜੀ ਨਹੀਂ ਗੀ। ਸੋ ਇਹ ਗੱਲ ਵਾ ਵੀ ਗੁਰੂ ਘਰ ਦਿੱਤਾ ਜਾਵੇ ਨਾ ਦਿੱਤਾ ਜਾਵੇ, ਗੱਲ ਵੱਖਰੀ ਆ, ਨਿਆਣਿਆਂ ਨੂੰ ਸੁੱਖ ਦਓ, ਭਾਵੇਂ ਆਪਣਾ ਆਪ ਮਾਰ ਕੇ ਹੀ ਦਓ।